ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਆਪਾਂ ਸਤਲੁਜ ਦਰਿਆ ਦੇ ਆਏ ਸੀਗੇ ਇੱਥੇ ਦੇਖਣ। ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਦੋ ਤਿੰਨ ਦਿਨ ਤੋਂ ਬਹੁਤ ਰੌਲਾ ਪਿਆ ਪਾਇਆ ਹੋਇਆ ਸੀਗਾ, ਕਹਿੰਦੇ ਸਤਲੁਜ ਦੇ ਵਿੱਚ ਪਾਣੀ ਆ ਗਿਆ, ਬਹੁਤ ਜ਼ਿਆਦਾ ਪਾਣੀ ਆ ਗਿਆ ਤੇ ਸਤਲੁਜ ਦਰਿਆ ਜਿਹੜਾ ਫੁੱਲ ਚੱਲਦਾ ਪਿਆ, ਭਰਿਆ ਹੋਇਆ। ਤੇ ਐਵੇਂ ਦੀਆਂ ਵੀਡੀਓ ਸੁਣ ਕੇ ਆਮ ਹੀ ਆਪਣੇ ਪਿੰਡਾਂ ਸ਼ਹਿਰਾਂ 'ਚ ਮੰਨ ਲਓ ਬੱਚੇ ਵਗੈਰਾ ਸਾਰੇ ਚਿੰਤਤ ਸੀ ਲੋਕ ਵੀ ਖਰੇ ਕਿੰਨਾ ਕੁ ਜ਼ਿਆਦਾ ਪਾਣੀ ਆਇਆ ਹੋਇਆ ਦਰਿਆ ਦੇ ਵਿੱਚ, ਖਰੇ ਕਿੰਨਾ ਕੁ ਖਤਰਾ ਵਾ। ਤੇ ਅੱਜ ਇਸ ਲਈ ਆਪਾਂ ਇੱਥੇ ਆਏ ਹੋਏ ਸੀਗੇ ਸਤਲੁਜ ਦਰਿਆ ਦੇ ਉੱਪਰ। ਆ ਦੇਖ ਸਕਦੇ ਜੇ ਸਤਲੁਜ ਦੇ ਉੱਪਰ ਖੜੇ ਆਂ, ਵਿੱਚ ਖੜੇ ਆਂ ਸਤਲੁਜ ਦੇ। ਉਧਰਲੀ ਸਾਈਡ ਬੰਨ ਜਿਹੜਾ ਉਹ ਉਹ ਰਹਿ ਗਿਆ ਪਰਲੀ ਸਾਈਡ ਤੇ ਵੱਡਾ ਬੰਨ, ਠੀਕ ਹੈ। ਤੇ ਤੁਹਾਨੂੰ ਦਿਖਾਉਣ ਵਾਸਤੇ ਮੈਂ ਇੱਥੇ ਆਇਆ ਹੋਇਆ ਸਤਲੁਜ ਦਰਿਆ ਦੇ ਵੀ ਕਿੰਨਾ ਪਾਣੀ ਆਇਆ, ਕਿੰਨਾ ਹੈਗਾ ਦਰਿਆ ਦੇ ਵਿੱਚ। ਦੇਖ ਸਕਦੇ ਜੇ ਸੱਜਣੋ, ਪਾਣੀ ਜ਼ਰੂਰ ਸਤਲੁਜ ਦਰਿਆ ਦੇ ਵਿੱਚ ਦੋ ਦਿਨ ਪਹਿਲੋਂ ਆਇਆ ਸੀਗਾ, ਇੱਕ ਰਾਤ ਲਈ ਆਇਆ ਸੀ। ਤੇ ਆ ਜਿਹੜੇ ਨੀਵੀਆਂ ਥਾਵਾਂ ਦੇ ਵਿੱਚ ਪਾਣੀ ਸਾਰਾ ਚੜ੍ਹ ਗਿਆ ਸੀਗਾ ਫਸਲਾਂ ਦੇ। ਤੇ ਬਾਕੀ ਉਸ ਤੋਂ ਬਾਅਦ ਜਿਹੜਾ ਪਾਣੀ ਇਹ ਥੱਲੇ ਡਾਊਨ ਹੋ ਗਿਆ, ਜਿਹੜੀ ਨਾਲੀ ਜੀ ਚੱਲਦੀ ਹੈ, ਨਲੀ ਜੀ ਆ ਜਿਹੜੀ, ਇਹਦੇ ਵਿੱਚ ਚੱਲਦਾ ਪਿਆ। ਉਹ ਭਾਰਤਮਾਲਾ ਰੋਡ ਦਾ ਪੁਲ ਬਣਿਆ ਹੋਇਆ ਤੇ ਆਹ ਚੱਲਦਾ ਪਿਆ। ਬਾਕੀ ਜਿਹੜਾ ਪੁਲ ਦੇ ਸਾਈਡ ਜਿਹੜਾ ਹੈਗਾ ਬੰਨ੍ਹ ਸਾਈਡ ਤੋਂ, ਉਹਦੇ ਤੋਂ ਥੱਲੇ ਪਾਣੀ ਜ਼ਰੂਰ ਲਹਿ ਗਿਆ। ਤੇ ਪਾਣੀ ਆਉਣ ਕਰਕੇ ਜਿਹੜਾ ਮੰਨ ਲਓ ਕਿਸਾਨਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ, ਉਹ ਵੀ ਆਪਾਂ ਦਿਖਾਉਣੇ ਆ। ਆਹ ਦੇਖੋ, ਜਿਵੇਂ ਕਿਸਾਨਾਂ ਨੇ ਆਪਣੇ ਪੱਠੇ ਵਗੈਰਾ ਬੀਜੇ ਹੋਏ ਸੀਗੇ ਤੇ ਪਾਣੀ ਵਿੱਚ ਕੋਈ ਫਸਲ ਹੋਰ ਬੀਜੀ ਸੀ, ਪਾਣੀ ਉਹਨਾਂ ਦੇ ਵਿੱਚ ਖੜਿਆ ਹੋਇਆ ਨੀਵੀਆਂ ਥਾਵਾਂ ਤੇ। ਤੇ ਆਹ ਬਾਈ ਹੋਣੀ ਆਪਣਾ ਆਹ ਵੇਖੋ ਪਾਣੀ ਆ ਜਿਹੜੀ ਨਾਲੀ ਜੀ ਕਰਕੇ ਇੱਧਰ ਨੂੰ ਕੱਢਦੇ ਵੀ ਪਏ ਨੇ ਵੀ ਚਲੋ ਅਗਲਾ ਆਂਦਾ ਫਸਲ ਮੰਨ ਲਓ ਜਿਹੜੀ ਇਹ ਨੁਕਸਾਨ ਨਾ ਹੋਵੇ, ਬਚ ਜੇ, ਠੀਕ ਹੈ। ਤੇ ਇਹ ਚੀਜ਼ ਸਰਕਾਰ ਨੂੰ ਜ਼ਰੂਰ ਚਾਹੀਦੀ ਵੀ ਚਲੋ ਜਿਹੜਾ ਪਾਣੀ ਆਉਣ ਕਰਕੇ ਫਸਲਾਂ ਦਾ ਨੁਕਸਾਨ ਹੋਇਆ, ਕਿਸੇ ਵੀ ਫਸਲ ਦਾ, ਚਾਹੇ ਕੋਈ ਝੋਨੇ ਦਾ, ਚਾਹੇ ਕੋਈ ਹੋਰ ਫਸਲ ਹੈ, ਉਹਨਾਂ ਦਾ ਮੰਨ ਲਓ ਜ਼ਰੂਰ ਬਣਦਾ ਹੱਕ ਉਹਨਾਂ ਨੂੰ ਕਿਸਾਨਾਂ ਨੂੰ ਦੇਣਾ ਚਾਹੀਦਾ। ਤੇ ਬਾਕੀ ਸਭ ਤੋਂ ਵੱਡੀ ਗੱਲ ਹੈ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਵੀ ਬਹੁਤ ਖਤਰਾ ਹੈ, ਬਹੁਤ ਆਈ ਦਰਿਆ ਭਰ ਚੁੱਕਾ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਦਰਿਆ ਬਿਲਕੁਲ ਨੀਵਾਂ ਚੱਲਦਾ ਪਿਆ, ਦੇਖ ਸਕਦੇ ਤੁਸੀਂ, ਠੀਕ ਹੈ। ਅਜੇ ਖਤਰੇ ਵਾਲੀ ਮਹਾਰਾਜ ਸੱਚੇ ਪਾਤਸ਼ਾਹ ਨਾ ਹੀ ਕੋਈ ਲੋ ਖਤਰੇ ਵਾਲੀ ਗੱਲ ਬਣੇ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਬੰਨ ਉਧਰਲੇ ਪਾਸੇ ਵੱਡਾ ਬੰਨ ਹੈ ਤੇ ਆਹ ਸਾਰਾ ਮੰਨ ਲਓ ਸੁੱਕਾ ਹੋਇਆ ਥਾਂ। ਆਹ ਦੋ ਦਿਨ ਪਹਿਲੋਂ ਜ਼ਰੂਰ ਇੱਕ ਦਿਨ ਰਾਤ ਨੂੰ ਪਾਣੀ ਬੰਨ੍ਹ ਨਾਲ ਲੱਗਿਆ ਸੀ ਜਾ ਕੇ, ਤੇ ਆਹ ਪਾਣੀ ਮਾੜਾ ਮੋਟਾ ਨੀਵੀਆਂ ਥਾਵਾਂ ਤੇ ਖੜਾ ਹੋਇਆ, ਠੀਕ ਹੈ। ਉਹ ਆਪਣੇ ਕਿਸਾਨ ਆ ਬਾਹਰ ਕੱਢੀ ਜਾਂਦੇ ਨੇ ਆਪਣੇ ਖੇਤਾਂ ਦੇ ਵਿੱਚੋਂ ਦਰਿਆ 'ਚ ਇੱਧਰ। ਤੇ ਬਾਕੀ ਇੰਨਾ ਕੁ ਪਾਣੀ ਦੋਸਤੋ ਦਰਿਆ ਦੇ ਵਿੱਚ ਸਤਲੁਜ ਦੇ ਵਿੱਚ ਚੱਲਦਾ ਪਿਆ, ਇਸ ਤੋਂ ਵੱਧ ਪਾਣੀ ਨਹੀਂ ਹੈਗਾ ਹਜੇ ਹਾਲ ਦੀ ਘੜੀ। ਆਉਣ ਵਾਲੇ ਟਾਈਮ ਦਾ ਆਪਾਂ ਕੁਝ ਨਹੀਂ ਕਹਿ ਸਕਦੇ। ਐਵੇਂ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਉਹਨਾਂ ਤੇ ਕੋਈ ਯਕੀਨ ਨਾ ਕਰੋ, ਨਾ ਕੋਈ ਐਵੇਂ ਦਾ ਕੋਈ ਖਤਰੇ ਵਾਲੀ ਗੱਲ ਏ। ਬਿਲਕੁਲ ਨੋਰਮਲ ਦਰਿਆ ਚੱਲਦਾ ਪਿਆ ਸਤਲੁਜ, ਠੀਕ ਹੈ। ਆ ਦੇਖ ਸਕਦੇ ਤੁਸੀਂ। ਬਾਕੀ ਜਦੋਂ ਵੀ ਕੋਈ ਅਪਡੇਟ ਹੋਈ, ਜ਼ਿਆਦਾ ਪਾਣੀ ਆਇਆ ਜਾਂ ਕੋਈ ਵੀ ਗੱਲਬਾਤ ਹੋਈ, ਅਸੀਂ ਤੁਹਾਨੂੰ ਸਤਲੁਜ ਦਰਿਆ ਦੀ ਅਪਡੇਟ ਆਉਣ ਵਾਲੇ ਟਾਈਮ 'ਚ ਜ਼ਰੂਰ ਦਿੰਦੇ ਰਵਾਂਗੇ। ਐਵੇਂ ਕੋਈ ਟੈਨਸ਼ਨ 'ਚ ਨਾ ਪਾਓ, ਕੋਈ ਖਤਰਾ ਨਹੀਂ ਹੈਗਾ ਇੱਥੇ, ਠੀਕ ਹੈ, ਬਿਲਕੁਲ ਨੋਰਮਲ ਦਰਿਆ। ਅਤੇ ਬਾਕੀ ਅਸੀਂ ਆਪਣੇ ਮੋਗੇ ਜ਼ਿਲ੍ਹੇ ਦੇ ਵਿੱਚੋਂ, ਧਰਮਕੋਟ ਏਰੀਏ ਦੇ ਵਿੱਚੋਂ ਆਪਣਾ ਤੁਹਾਨੂੰ ਦੱਸ ਰਹੇ ਹਾਂ, ਇੱਥੇ ਸਾਡੇ ਬਿਲਕੁਲ ਨੋਰਮਲ ਏ। ਇਸ ਤੋਂ ਅੱਗੇ ਪਿੱਛੇ ਦਾ ਸਾਨੂੰ ਕੋਈ ਪਤਾ ਨਹੀਂ ਹੈਗਾ। ਸਾਡੇ ਏਰੀਏ ਦੇ ਵਿੱਚ ਜਿਹੜਾ ਸਤਲੁਜ 'ਚ ਇੰਨਾ ਪਾਣੀ ਹੈ ਨਹੀਂਗਾ, ਬਿਲਕੁਲ ਨੋਰਮਲ ਚੱਲਦਾ ਪਿਆ। ਆਹ ਦੇਖ ਸਕਦੇ ਤੁਸੀਂ। ਬਾਕੀ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਹੈ ਵੀ ਮਹਾਰਾਜ ਅੱਗੇ ਵੀ ਠੰਡ ਹੀ ਰੱਖੇ, ਸੁੱਖ ਰੱਖੇ, ਅਤੇ ਤਾਂ ਜੋ ਕਿਸੇ ਤਰ੍ਹਾਂ ਦਾ ਵੀ ਕੋਈ ਨਾ ਨੁਕਸਾਨ ਨਾ ਹੋਵੇ ਕਿਸੇ ਵੀ ਕਿਸਾਨ ਦਾ, ਭਰਾ ਦਾ। ਅਤੇ ਆਹ ਜਿਹੜਾ ਬੇਨਤੀ ਜ਼ਰੂਰ ਆਪਾਂ ਸਰਕਾਰ ਨੂੰ ਕਰਾਂਗੇ ਵੀ ਜਿੰਨੀਆਂ ਵੀ ਫਸਲਾਂ ਦਾ ਨੁਕਸਾਨ ਹੋਇਆ ਪਾਣੀ ਆਉਣ ਕਰਕੇ, ਉਹ ਸਰਕਾਰ ਨੂੰ ਜ਼ਰੂਰ ਚਾਹੀਦਾ ਵੀ ਇਹਨਾਂ ਦੀ ਗਿਰਦੌਰੀ ਕਰਾ ਕੇ ਅਤੇ ਇਹ ਫਸਲਾਂ ਦਾ ਜੋ ਬਣਦਾ ਇਹਨਾਂ ਨੂੰ ਜ਼ਰੂਰ ਇਹਨਾਂ ਦੀ ਭਰਪਾਈ ਕੀਤੀ ਜਾਵੇ, ਠੀਕ ਹੈ, ਕਿਉਂਕਿ ਕਿਸਾਨ ਜਿਹੜੇ ਛੋਟੇ, ਸਭ ਤੋਂ ਜ਼ਿਆਦਾ ਨੁਕਸਾਨ ਛੋਟੇ ਕਿਸਾਨਾਂ ਦਾ ਹੁੰਦਾ, ਅਤੇ ਛੋਟੇ ਕਿਸਾਨ ਤੁਹਾਨੂੰ ਪਤਾ ਅੱਗੇ ਹੀ ਬਹੁਤ ਤੰਗੀ ਦੇ ਵਿੱਚ ਚੱਲ ਰਹੇ ਨੇ, ਠੀਕ ਹੈ। ਆਹ ਦੇਖ ਸਕਦੇ ਜੀ ਸਾਰਾ ਇੱਥੇ ਖੜ੍ਹੇ ਹੋਏ ਸੀਗੇ ਸਤਲੁਜ ਦਰਿਆ ਦੇ ਉੱਪਰ। ਬਾਕੀ ਇੱਧਰ ਦੀ ਵੀ ਤੁਹਾਨੂੰ ਦਿਖਾ ਦੇਣਾ, ਅਤੇ ਕੋਈ ਐਵੇਂ ਖਾਸ ਖਤਰੇ ਵਾਲੀ ਗੱਲ ਨਹੀਂ ਹੈਗੀ ਇੱਥੇ, ਬਿਲਕੁਲ ਨੋਰਮਲ ਦਰਿਆ ਚੱਲਦਾ ਪਿਆ, ਠੀਕ ਹੈ। ਅਤੇ ਮੇਰੇ ਭਰਾ ਵੱਧ ਤੋਂ ਵੱਧ ਵੀਡੀਓ ਵੱਧ ਤੋਂ ਵੱਧ ਵੀਡੀਓ ਅੱਗੇ ਵੀ ਸ਼ੇਅਰ ਜ਼ਰੂਰ ਕਰਿਆ ਜੇ, ਤਾਂ ਜੋ ਸਾਰੇ ਪੰਜਾਬ ਦੇ ਵਿੱਚ ਆਪਣੇ ਵੀਡੀਓ ਜ਼ਰੂਰ ਪਹੁੰਚੇ, ਤਾਂ ਜੋ ਜਿਹੜਾ ਲੋਕਾਂ ਨੂੰ ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਬਣਿਆ ਉਹਦੇ 'ਚੋਂ ਤਾਂ ਕਰਕੇ ਉਹ ਲੋਕਾਂ ਨੂੰ ਡਰ ਨਿਕਲ ਸਕੇ, ਠੀਕ ਹੈ। ਆਹ ਦੇਖ ਲਓ। ਅਤੇ ਬਾਕੀ ਮੇਰੇ ਭਰਾ ਜਿਉਂਦੇ ਵਸਦੇ ਰਹੋ। ਆਹ ਸਾਰੀਆਂ ਵਧੀਆ ਮੰਨ ਲਓ ਫਸਲ ਜਿਹੜੀ ਫਸਲਵਾੜੀ ਲੋਕਾਂ ਦੀ ਵਧੀਆ ਉਵੇਂ ਖੜ੍ਹੀ ਹੋਈ ਏ। ਅਤੇ ਇੱਧਰਲੇ ਪਾਸੇ ਅੱਜ ਇੰਨਾ ਕੁ ਪਾਣੀ ਦੇ ਵਿੱਚ ਜਿਹੜਾ ਦਰਿਆ ਦੇ ਵਿੱਚ ਪਾਣੀ ਜਿਹੜਾ ਇੰਨਾ ਜ਼ਰੂਰ ਚੱਲਦਾ ਪਿਆ, ਠੀਕ ਹੈ। ਆਹ ਦੇਖ ਲਓ। ਬਾਕੀ ਅੱਗੇ ਪਿੱਛੇ ਦਾ ਤਾਂ ਮੈਂ ਕੁਛ ਕਹਿ ਨਹੀਂ ਸਕਦਾ, ਖਤਰਾ ਤਾਂ ਇੱਥੇ ਵੀ ਪੂਰਾ ਹੀ ਹੈ ਨਾ। ਆਹ ਵੇਖੋ, ਬਿਲਕੁਲ ਕਰਮਾਂ ਵਾਲੇ ਸਤਲੁਜ ਦਰਿਆ ਦੇ ਉੱਪਰ ਵਾਜੇ ਮਾਲਕ ਦੇ ਉੱਪਰ ਖੜ੍ਹੇ ਹਾਂ ਆਪਾਂ, ਠੀਕ ਹੈ। ਇੰਨਾ ਆਹ ਜਿਹੜਾ ਨਲੀ ਜਿਹੀ ਚੱਲਦੀ ਹੈ, ਇੰਨਾ ਇੰਨਾ ਪਾਣੀ ਚੱਲਦਾ ਪਿਆ। ਬਾਕੀ ਜਿਹੜਾ ਉਹ ਬੰਨ੍ਹ ਉਹ ਬੰਨ੍ਹ ਰਹਿ ਜਾਂਦਾ ਪੱਕਾ ਬਾਈ, ਇੱਥੇ ਬਿਲਕੁਲ ਕੋਈ ਖਤਰਾ ਨਹੀਂ ਹੈਗਾ, ਕੋਈ ਪਾਣੀ ਨਹੀਂ ਹੈਗਾ, ਠੀਕ ਹੈ। ਇੱਥੋਂ ਤੱਕ ਤੁਹਾਨੂੰ ਬਿਲਕੁਲ ਵਧੀਆ ਜਾਣਕਾਰੀ ਦੇ ਦਿੱਤੀ। ਅੱਗੇ ਜੇ ਕੋਈ ਅਪਡੇਟ ਹੋਈ ਤੇ ਉਹ ਵੀ ਆਪਾਂ ਵੀਡੀਓ ਜ਼ਰੂਰ ਪਾਵਾਂਗੇ ਤੁਹਾਡੇ ਨਾਲ। ਅਤੇ ਮੇਰੇ ਭਰਾ ਜ਼ਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹਰ ਇੱਕ ਤੱਕ ਜ਼ਰੂਰ ਪਹੁੰਚਾਇਆ ਜੇ, ਜਿਹੜਾ ਐਵੇਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਉਹਨਾਂ 'ਤੇ ਕੋਈ ਯਕੀਨ ਨਾ ਕਰੋ, ਠੀਕ ਹੈ। ਠੀਕ ਹੈ ਮੇਰੇ ਭਰਾ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।